ਇਹਨਾਂ ਤਸਵੀਰਾਂ ਤੇ ਚੰਗੀ ਤਰ੍ਹਾਂ ਨਜ਼ਰ ਮਾਰ ਲਵੋ ਇੱਕ ਪਾਸੇ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਅਸੀਂ ਆਪਣੇ ਪਿੰਡ ਨੂੰ ਸੋਨੇ ਦੀ ਚਿੜੀ ਜਾਂ ਸਵਰਗ ਬਣਾਉਣਾ ਹੈ ਪਰ ਦੂਸਰੇ ਪਾਸੇ ਜਿਸ ਤਰ੍ਹਾਂ ਅੱਜਕੱਲ੍ਹ ਦੇ ਹਾਲਾਤ ਐ ਹਰ ਕੋਈ ਆਪਣਾ ਢਿੱਡ ਭਰਨ ਨੂੰ ਜਾਂ ਫਿਰ ਰੋਜ਼ੀ-ਰੋਟੀ ਕਮਾਉਣ ਦੇ ਪਿੱਛੇ ਇੰਨਾ ਵਿਅਸਤ ਹੋ ਗਿਆ ਆ ਕਿ ਇਹ ਨਹੀਂ ਪਤਾ ਚੱਲਦਾ ਕਿ ਜ਼ਿੰਦਗੀ ਦੇ ਵਿੱਚ ਕਈ ਕੰਮ ਅਜਿਹੇ ਵੀ ਹੁੰਦੇ ਐ ਜਿਹੜੀ ਕਿ ਸਭ ਨੂੰ ਭਲਾ ਕਰ ਦਿੰਦੇ ਐ ਇੱਥੇ ਇਹਨਾਂ ਪਿੰਡ ਵਾਲਿਆਂ ਨੂੰ ਸਲਾਮ ਤੇ ਇਸ ਸੋਚ ਨੂੰ ਸਲਾਮ ਜੇਕਰ ਅਜਿਹੀ ਸੋਚ ਹਰ ਇੱਕ ਪਿੰਡ ਦੇ ਜਾਂ ਇੱਕ ਸ਼ਹਿਰ ਦੇ ਸਰਪੰਚ ਜਾਂ ਕੌਂਸਲਰ ਸਾਹਿਬਾਨ ਦੀ ਹੋ ਜਾਵੇ ਤਾਂ ਸ਼ਾਇਦ ਕੋਈ ਵੀ ਘਟਨਾ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਨਾ ਵਾਪਰੇ ਜਾਂ ਫਿਰ ਇੰਜ ਆਖ ਲਵੋ ਕਿ ਅਜੇਹੀ ਤਸਵੀਰ ਜ਼ਰੂਰ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ ਪਹੁੰਚਣੀ ਚਾਹੀਦੀ ਹੈ ਤਾਂ ਕਿ ਸ਼ਾਇਦ ਇੱਕ ਨਵੀਂ ਸੋਚ ਇੱਕ ਨਵਾਂ ਵਿਜ਼ਨ ਪੈਦਾ ਹੋ ਸਕੇ ਇਹ ਤਸਵੀਰਾਂ ਪਿੰਡ ਢਿਲਮਾ ਦੀਆਂ ਨੇ ਜਿਹੜਾ ਕਿ ਬਹੁਤ ਹੀ ਖਾਸ ਬਣਦਾ ਜਾ ਰਿਹਾ ਆ ਇਸ ਪਿੰਡ ਦੀ ਉਪਲਬਧੀ ਇਹ ਹੈ ਕਿ ਹੁਣ ਇੱਥੇ ਕ੍ਰਾਈਮ ਜਿਹੜਾ ਆ ਭਾਵੇਂ ਪਿੰਡ ਦੀ ਲੜਾਈ ਦੀ ਗੱਲ ਹੋਵੇ ਜਾਂ ਫਿਰ ਚੋਰੀ ਦੀ ਗੱਲ ਹੋਵੇ ਉਹ ਪੂਰੀ ਤਰ੍ਹਾਂ ੱੱਲਿਆ ਗਿਆ ਆ ਜ਼ਿਕਰੇ ਖਾਸ ਹੈ ਕਿ ਲਗਾਤਾਰ ਪੰਜਾਬ ਦੇ ਸ਼ਹਿਰਾਂ ਪਿੰਡਾਂ ਕਸਬਿਆਂ ਦੇ ਵਿੱਚ ਹੋ ਰਹੀ ਚੋਰੀ ਲੜਾਈ ਨਸ਼ੇ ਅਤੇ ਹੋਰ ਘਟਨਾਵਾਂ ਨੂੰ ਲੈ ਕੇ ਪੂਰੀ ਤਰ੍ਹਾਂ ਚਿੰਤਤ ਕਰਨ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਵੱਲੋਂ ਦੁਕਾਨਾਂ ਦੇ ਬਾਹਰ ਸੀਸੀਟੀਵੀ ਕੈਮਰੇ ਲਗਵਾ ਲਗਵਾ ਦਿੱਤੇ ਗਏ ਆ ਇਸ ਤੋਂ ਬਾਅਦ ਹੁਣ ਬਾਜ਼ ਅੱਖ ਇਹ ਕੈਮਰੇ ਰੱਖਦੇ ਪਏ ਐ ਇਸੇ ਤਹਿਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਢਿਲਮਾ ਕਲਾਂ ਚ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਪਿੰਡ ਵਾਸੀਆਂ ਦੇ ਸਹਿਯੋਗ ਸਦਕਾ ਪੂਰੀ ਪੰਚਾਇਤ ਵੱਲੋਂ ਵੱਡਾ ਉਪਰਾਲਾ ਕਰਦਿਆਂ ਪੂਰੇ ਪਿੰਡ ਦੀਆਂ ਸਾਰੀਆਂ ਗਾਲੀਆਂ ਸਾਰੇ ਮੁੱਖ ਚੌਕ ਸੜਕਾਂ ਤੇ ਵੱਡੀ ਗਿਣਤੀ ਦੇ ਵਿੱਚ ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਐ ਇਨ੍ਹਾਂ ਕੈਮਰਿਆਂ ਦੀ ਸ਼ੁਰੂਆਤ ਹੁੰਦਿਆਂ ਹੀ ਸ਼ਰਾਰਤੀ ਅਨਸਰ ਕੈਮਰਿਆਂ ਚ ਕੈਦ ਹੋ ਜਾਂਦੇ ਐ ਅਤੇ ਜਲਦ ਹੀ ਪੁਲਿਸ ਤੇ ਅੜਿੱਕੇ ਆ ਜਾਂਦੇ ਐ ਇਸ ਮੌਕੇ ਪਿੰਡ ਦੇ ਸਰਪੰਚ ਬਲਰਾਜ ਵਿਰਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਮਾੜੇ ਅਨਸਰਾਂ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਇਹ ਜੋ oprala ਕੀਤਾ ਗਿਆ ਐ ਸਹਿਯੋਗ ਸਦਕਾ ਪਿੰਡ ਵਾਸੀਆਂ ਅਤੇ ਚੇਅਰਮੈਨ ਸੁਖਜੀਤ ਢਿਲਮਾ ਦੇ ਨਾਲ ਇਹ ਕੰਮ ਸ਼ੁਰੂ ਹੋ ਗਿਆ ਆ ਜ਼ਿਕਰੇ ਖਾਸ 하게 ਇਸ ਮਾਮਲੇ ਦੇ ਵਿੱਚ ਜਿੱਥੇ ਤੁਸੀਂ ਸਰਪੰਚ ਸਾਹਿਬ ਦੀ ਵੀ ਸੁਣ ਲੋ ਤਾਂ ਦੂਸਰੇ ਪਾਸੇ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਖਜੀਤ ਸਿੰਘ ਢਿਲਮਾ ਦੇ ਵੱਲੋਂ ਵੀ ਪੂਰੀ ਗੱਲ ਦੱਸੀ ਗਈ ਹੈ ਕਿ ਉਹਨਾਂ ਦਾ ਵਿਜ਼ਨ ਕੀ ਸੀ ਸਭ ਤੋਂ ਖਾਸ ਗੱਲ ਕੀ ਹੈ ਕਿ ਜ਼ਰੂਰ ਇਹਨਾਂ ਤਸਵੀਰਾਂ ਨੂੰ ਆਪਣੇ ਮੋਢਵਾਰ ਸਰਪੰਚ ਸਾਹਿਬ ਜਾਂ ਫਿਰ ਮੇਅਰ ਕਾਉਂਸਲਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਰਾਇਵਿੰਦਰ ਸਿੰਘ ਇੱਥੇ ਲੌਂਗ ਮੈਂ ਟਕਲਮਾਕਲਾਂ ਪਿੰਡ ਦੇ ਟਕਲਮਾਕਲਾਂ ਸਰਪੰਚ ਆ ਮੈਂ ਸਮੇਂ ਇਹੀ ਕਹਿਣਾ ਚਾਹੁੰਦਾ ਹੈ ਜੀ ਜੋ ਅਸੀਂ ਕੰਮ ਕਰ ਰਹੇ ਆਂ ਤਾਂ ਵੀ ਸੀਸੀਟੀਵੀ ਕੈਮਰੇ ਲਾਏ ਆ ਸਾਰੇ ਪਿੰਡ ਦੇ ਰਿਕਾਰਡਿੰਗ ਕੀਤੀ ਗਿਆ ਇੱਕ ਬਹੁਤ ਵਧੀਆ ਪ੍ਰੋਨਾ ਕੀਤਾ ਗਿਆ ਬਾਈ ਚੇਅਰਮੈਨ ਨੇ ਦੀ ਸੋਚ ਸੀ ਕਿ ਪਿੰਡ ਨੂੰ ਕਵਰੇਜ ਕਰਨਾ ਹੈਗਾ ਉਹਦੇ ਮੁਤਾਬਕ ਅਸੀਂ ਕਰ ਰਹੇ ਆਂ ਇਸ ਤੋਂ ਇਲਾਵਾ ਅਸੀਂ ਬਹੁਤ ਕਮੇਟੀ ਬੈਠ ਰਹੀਆਂ ਪਿੰਡ ਦੇ ਕੀ ਬੈਨੀਫਿਟ ਮਿਲਿਆ ਜੀ ਇਹ ਤੋਂ ਜਿਹੜੀ ਸੋਚ ਰਹੀ ਇਹਦੇ ਨਾਲ ਤਾਂ ਬਹੁਤ ਬਹੁਤ ਜ਼ਿਆਦਾ ਬੈਨੀਫਿਟ ਹੈ ਇਹਦੇ ਨਾਲ ਤਾਂ ਉਹ ਕਿਵੇਂ ਵਾਰਦਤਾਂ ਹੁੰਦੀਆਂ ਸੀ ਪਿੰਨਾ ਦੇ ਨਸ਼ੇ ਨੂੰ ਥੋੜੀ ਠੱਲ ਪਈ ਆ ਜਾਂ ਲੜਾਈ ਝਗੜੇਆਂ ਵਾਰਦਤਾਂ ਉਹਨਾਂ ਦਾ ਪੂਰਾ ਹੀ ਰੋਗ ਲੱਗੀ ਆ ਜੋ ਕਿ ਗਲਤਾਂ ਸਰਪੰਡ ਦੇ ਵਿੱਚ ਆਉਂਦੇ ਜਾਂਦੇ ਆ ਉਹ ਸਾਡੀ ਨਿਗਰਾਨੀ ਚ ਰਹਿੰਦੇ ਆ ਇਹ ਕੈਮਰਿਆਂ ਦੀ ਬਾਜ਼ਖ ਨੇ ਕੋਈ ਕਵਰ ਕੀਤਾ ਹਾਂਜੀ ਕੀਤੇ ਆਈ ਇੱਕ ਦੋ ਵਾਰਦਤਾਂ ਮਤਲਬ ਕਿ ਲੜਾਈ ਝਗੜੇ ਹੋਈ ਸਾਡੇ ਕੋਲ ਕੇਸ ਆਏ ਸੀ ਤੇ ਸਾਨੂੰ ਪਤਾ ਲੱਗੇ ਕੌਣ ਗਲਤ ਤਾਂ ਕੌਣ ਝੂਠਾ ਤੇ ਉਸ ਤੋਂ ਬਾਅਦ ਬਾਈ ਚੇਅਰਮੈਨ ਨੇ ਵੀ ਰਿਕਾਰਡਿੰਗ ਇਹ ਦੱਸਿਆ ਸੀ ਕਿ ਮੈਂਬਰ ਸਾਇਬਾਨ ਨੇ ਇੱਕ ਦੋ ਤਿੰਨ ਮੁੰਡੇ ਜੋ ਯੋਜਨਾ ਬਣਾ ਰਹੇ ਸੀ ਲੜਾਈ ਝਗੜੇ ਦੀ ਉਹ ਇਹਨਾਂ ਕੈਮਰਾ ਦੇ ਚ ਰਿਕਾਰਡ ਆ ਗਏ ਸੀ ਵੀਡੀਓ ਵੀ ਆ ਗਈ ਸੀ ਨਾਲ ਉਹਦੀ ਰਿਕਾਰਡਿੰਗ ਵੀ ਆ ਗਈ ਸੀ ਉਸ ਤੋਂ ਬਾਅਦ ਪੁਲਿਸ ਨੂੰ ਉਸ ਤੋਂ ਕੀਤਾ ਗਿਆ ਤੇ ਉਹਨਾਂ ਨੇ ਆ ਗਏ ਉਹਨਾਂ ਨੇ ਗਰਵਾ ਕੀਤਾ ਜੀ ਸਰਪੰਚ ਸਾਹਿਬ ਜੀ ਕਿ ਰਾਤ ਨੂੰ 12 1 ਵਜੇ ਕੋਈ ਘਟਨਾ ਵਾਪਰਦੀ ਹੈ ਪਤਾ ਲੱਗਦੀ ਹੈ ਹਾਂਜੀ ਸਾਡੇ ਨਾਲ ਅਸੀਂ ਚਲੋ ਡੇ ਟਾਈਮ ਦਾ ਘਟ ਇਹਨਾਂ ਦੇ ਨੋਟੀਫਿਕੇਸ਼ਨ ਅਸੀਂ ਲੱਗੇ ਹੋਏ ਆ ਫੋਨ ਸਾਡੇ ਫੋਨ ਨਾਲ ਇਹ ਰਿਕਾਰਡਿੰਗ ਚੱਲਦੀ ਰਹਿੰਦੀ ਨਾਲ ਇੱਥੇ LCD ਤੇ ਚੱਲਦੀ ਚੱਲਦੀ ਆ ਨਾਲ ਸਾਡੇ ਕਲੱਬ ਮੈਂਬਰਾਂ ਚਾਰ ਉਹਨਾਂ ਦੇ ਹੁੰਦਾ ਵੀ ਚੱਲਦੀ ਆ ਉਹ ਹੈ ਕਿ ਜਦੋਂ ਵੀ ਕੋਈ ਹੁੰਦਾ ਵੀ ਮੂਵ ਦੀ ਲੰਘਦਾ ਵੀ ਜਾਂ ਨੋਟੀਫਿਕੇਸ਼ਨ ਲਗ ਲੱਗੇ ਆ ਉਸ ਤਰ੍ਹਾਂ ਦੀ ਉਹ ਵੀ ਆਉਂਦੀ ਏ ਸਾਨੂੰ ਫੋਨ ਤੇ ਪਤਾ ਲੱਗ ਜਾਂਦਾ ਏ ਸਰਪੰਚ ਸਾਹਿਬ ਹੋਰ ਕੋਈ ਪੰਚਾਇਤਾਂ ਨੂੰ ਕੋਈ ਮੈਸੇਜ ਤੋਂ ਦੋ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਨਾ ਈ ਕਿ ਕਿਉਂਕਿ ਜੇ ਆਪਾਂ ਨੂੰ ਲੋਕਾਂ ਨੇ ਆਪਾਂ ਨੂੰ ਚੁਣਿਆ ਸਰਪੰਚ ਜਾਂ ਪੰਚਾਇਤ ਬਣਾਈ ਆ ਤਾਂ ਆਪਣੀ ਜ਼ਿੰਮੇਵਾਰੀ ਬਣਦੀ ਏ ਆਪਣੇ ਪਿੰਡ ਦੀ ਰੱਖੀ ਕਰਨਾ ਜਾਂ ਪਿੰਡ ਲਈ ਵਧੀਆ ਕੰਮ ਕਰਨੇ ਤਾਂ ਇਹ ਮੈਂ ਕਹਿੰਦਾ ਜੀ ਤੁਸੀਂ ਅੱਗੇ ਆ ਕੇ ਬਾਈ ਚੇਅਰਮੈਨ ਸਾਹਿਬ ਨੂੰ ਜਾਂ ਆਪਣੇ ਹੱਕ ਦੇ ਐਮਐਲਏ ਸਾਹਿਬ ਨੂੰ ਮਿਲੋ ਤੇ ਇਹ ਕੰਮ ਸੀਸੀਟੀਵੀ ਕੈਮਰੇ ਲਗਾਉਣ ਦਾ ਜੂਰ ਕਰੋ ਤੇ ਉਸ ਤੋਂ ਬਾਅਦ ਵਾਰਦਾਤਾਂ ਨੂੰ ਪੂਰੀ ਪੂਰੀ ਰੋਕ ਲੱਗਦੀ ਹੈ ਜੀ। ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਪਿੰਡ ਡਿਜੀਟਲ ਹੋਵੇ। ਕੋਈ ਵੀ ਮਾੜਾ ਅਨਸਰ, ਕੋਈ ਵੀ ਸ਼ਰਾਰਤੀ ਅਨਸਰ ਸਾਡੇ ਪਿੰਡ ਆ ਕੇ ਕੋਈ ਗਲਤ ਕੰਮ ਨਾ ਕਰ ਸਕੇ। ਸੋ ਇਸ ਜੀਨ ਨੂੰ ਰੋਕਣ ਵਾਸਤੇ ਪਿੰਡ ਨੂੰ ਡਿਜੀਟਲ ਕੀਤਾ ਹੈ। ਇਸ ਸੀਸੀਟੀਵੀ ਕੈਮਰੇ ਨਾਲ ਅਸੀਂ ਹਰ ਤਰ੍ਹਾਂ ਦੇ ਉਸ ਮਾੜੇ ਅਨਸਰ ਨੂੰ ਟ੍ਰੇਸ ਵੀ ਕਰ ਪਾ ਰਹੇ ਹਾਂ ਕਿਉਂਕਿ ਵਧੀਆ ਐਚਡੀ ਕੁਆਲਿਟੀ ਕੈਮਰੇ ਲੱਗੇ ਨੇ। ਸੋ ਉਹਨਾਂ ਚ ਮੋਸ਼ਨ ਡਿਟੈਕਸ਼ਨ ਵੀ ਨੇ ਵਹੀਕਲ ਵੀ ਟ੍ਰੇਸ ਹੁੰਦੇ ਨੇ ਸਾਨੂੰ ਨੋਟੀਫਿਕੇਸ਼ਨ ਆ ਜਾਂਦਾ ਕੁਝ ਲੱਗਦਾ ਹੈ ਤਾਂ ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਸ ਤਰ੍ਹਾਂ ਜੁੱਧ ਨਸ਼ਾ ਵਿਰੁੱਧ ਚੱਲ ਰਿਹਾ ਇਸ ਮੈਂ ਮੋਹਲਾ ਰਾ ਦੇਣ ਵਾਸਤੇ ਵੀ ਅਸੀਂ ਇਹ ਸਭ ਚੀਜ਼ਾਂ ਜੜੀਆਂ ਉਹ ਕਰ ਰਹੇ ਹਾਂ ਸਰ ਕਿੰਨੇ ਟੋਟਲ ਕੈਮਰੇ ਲਗਾਏ ਨੇ ਸਰ 50 ਦੇ ਕਰੀਬ ਕੈਮਰੇ ਲੱਗੇ ਨੇ ਤੇ ਕ੍ਰਾਈਮ ਰੇਸ਼ਿਓ ਵੀ ਘਟਿਆ ਪਉਣਾ ਹੈ ਬਿਲਕੁਲ ਬਿਲਕੁਲ ਕ੍ਰਾਈਮ ਰੇਸ਼ਿਓ ਘਟਿਆ ਸਾਡੇ ਨਾਲ ਇਹ ਪੁਲਿਸ ਵੀ ਇਹ ਚੀਜ਼ ਕਹਿ ਰਹੀ ਹੈ ਕਿ ਬੜਾ ਫਰਕ ਪੈ ਗਿਆ ਪਿੰਡ 'ਚ ਤੇ ਜਿਹੜੀ ਵਾਰਦਾਤਾ ਦੀ ਤਾਂ ਕਮੀ ਹੋਈ ਹੋਈ ਐ ਜਿਹੜੇ ਨਸ਼ਾ ਤਸਕਰਾਂ ਉਹਨਾਂ ਦਾ ਵੀ ਇਹ ਕੰਮ ਜਿਹੜਾ ਉਹ ਕਰਦਾ ਅਗਲਾ ਡ੍ਰੀਮ ਕੀ ਐ ਅਗਲਾ ਡ੍ਰੀਮ ਅਸੀਂ ਪਿੰਡ ਨੂੰ ਜਿਵੇਂ ਡਿਜੀਟਲ ਕਰ ਜਾ ਰਹੇ ਆ ਪੂਰੇ ਪਿੰਡ ਨੂੰ ਵਾਈਫਾਈ ਕਰਨ ਜਾ ਰਹੇ ਆ ਪਲੱਸ ਆਡੀਓ ਸਪੀਕਰ ਲੱਗਣੇ ਸਾਰੇ ਪਿੰਡ 'ਚ ਸੋ ਜਿਹੜੀ ਉੱਥੇ ਬਾਣੀ ਵੀ ਚੱਲਿਆ ਕਰੂਗੀ ਗੁਰੂ ਸਾਹਿਬ ਦੀ ਨਾਲ ਦੀ ਨਾਲ ਕੋਈ ਜ਼ਰੂਰੀ ਅਨਾਉਂਸਮੈਂਟ ਆ ਉਹ ਵੀ ਹੋਇਆ ਕਰੇਗੀ ਤੇ ਇਸ ਪਿੰਡ ਦਾ ਪੂਰਾ ਸਹਿਯੋਗ ਰਿਹਾ ਬਿਲਕੁਲ ਪੂਰਾ ਸਹਿਯੋਗ ਆ ਪੰਚਾਇਤ ਦਾ ਪੂਰਾ ਸਹਿਯੋਗ ਆ ਪਿੰਡ ਦਾ ਪੂਰਾ ਸਹਿਯੋਗ ਹੈ ਮੈਂ ਜੀ ਐਸਐਚਓ ਸਾਦਰ ਕੋਡ ਦਾ ਪੂਰਾ ਪਹਿਲਾਂ ਤਾਂ ਮੈਂ ਨਗਰ ਪੰਚਾਇਤ ਢਿਲਮਾ ਤੇ ਇਸ ਨੂੰ ਨਗਰ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਪਿੰਡ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲਗਵਾਇਆ ਸਾਰੇ ਪਿੰਡ ਨੂੰ ਇਹਨਾਂ ਨੇ ਸੀਸੀਟੀਵੀ ਕੈਮਰਿਆਂ ਦੀ ਅੱਖ ਇੱਥੇ ਰੱਖਿਆ ਹੈ ਪਿੰਡ ਦੇ ਵਿੱਚ ਕੋਈ ਵੀ ਬਾਹਰੋਂ ਸ਼ੱਕੀ ਵਿਅਕਤੀ ਸ਼ੱਕੀ ਗੱਡੀ ਜਾਂ ਕੋਈ ਮਾੜਾ ਅੰਸਰ ਆਉਂਦਾ ਹੈ ਤਾਂ ਉਹਦੇ ਤੇ ਉਹਨੂੰ ਪੂਰੀ ਤਰ੍ਹਾਂ ਕਵਰ ਕਰ ਲਿਆ ਜਾਂਦਾ ਹੈ ਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਪੰਚਾਇਤ ਦੀ ਵੀ ਪੰਚਾਇਤ ਨੇ ਇੱਕ ਬੰਦਾ ਇਹਦੇ ਤੇ ਕੈਮਰਿਆਂ ਤੇ ਲਾਇਆ ਹੋਇਆ ਹੈ ਇਹ ਕੈਮਰਿਆਂ ਨੂੰ ਦੇਖਦੇ ਰਹਿੰਦੇ ਆ। ਕੈਮਰੇ ਵੀ ਇਹਨਾਂ ਨੇ ਬਹੁਤ ਅੱਛੀ ਤਕਨੀਕ ਦੇ ਲਾਏ ਹੋਏ ਆ। ਤੇ ਮੈਂ ਤੁਹਾਡੇ ਸਾਹਮਣੇ ਰਾਹੀਂ ਇੱਕ ਕੋਟਕਪੂਰਾ ਦੇ ਸਾਰੇ ਪਿੰਡ ਸਰਪੰਚਾਂ ਨੂੰ ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਕਿ ਢਿਲਮਾ ਕਲਾਂ ਦੀ ਤਰ੍ਹਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਵੀ ਕੈਮਰੇ ਲਗਵਾਓ ਤਾਂ ਜੋ ਜੁਰਮ ਤੇ ਠੱਲ ਪਾਈ ਜਾ ਸਕੇ। ਐਸਐਸਓ ਸਾਹਿਬ ਤੁਹਾਨੂੰ ਕੋਈ ਬੈਨੀਫਿਟ ਮਿਲਿਆ ਇਹ ਕੈਮਰੇ ਲੱਗਣ ਨਾਲ? ਕੈਮਰੇ ਲੱਗਣ ਦਾ ਸਾਨੂੰ ਬਹੁਤ ਬੈਨੀਫਿਟ ਮਿਲਿਆ ਜੀ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕ੍ਰਾਈਮ ਹੁੰਦਾ ਤਾਂ ਅਸੀਂ ਇੱਥੋਂ ਕੈਮਰੇ ਚੈੱਕ ਕਰਕੇ ਕੋਨੂੰ ਅਸੀਂ ਡਿਟੈਕਟ ਕਰ ਲਏ